ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ ਇੱਕੋ ਇੱਕ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀਆਂ ਦੋ ਸਰਕਾਰਾਂ ਦੇ ਵਿੱਚ ਸਿੱਖ ਮੰਤਰੀ ਵਜੋਂ ਵਿਚਰਨ ਵਾਲੇ ਮੰਤਰੀਆਂ ਨੂੰ ਵੀ ਤਲਬ ਕਰਨ ਦਾ ਫੈਸਲਾ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਇਸ ਪੂਰੇ ਫੈਸਲੇ ਤੇ ਜੋ ਪਹਿਲੂ ਹੈ, ਜਿੱਥੇ ਉਹ ਗੌਰ ਮੰਗਦੇ ਨੇ, ਉੱਥੇ ਉਹ ਨਾਮਾਂ ਦੀ ਵੀ ਚਰਚਾ ਛਿੜਨ ਲੱਗੀ ਹੈ, ਜਿਹੜੇ ਨਾਮ ਹੁਣ ਨਾਲ ਤਲਬ ਕੀਤੇ ਜਾਣੇ, ਜਿਹੜੇ ਮੰਤਰੀ ਰਹੇ ਨੇ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਵਾਲਾ ਪਹਿਲੂ ਤੇ ਕਿਸ ਕਰਵਟ ਬੈਠੇਗੀ ਅਕਾਲੀ ਦਲ ਦੀ ਸਿਆਸਤ, ਇਹਦੇ ਤੇ ਕਰਦੇ ਹਾਂ ਚਰਚਾ। 30 ਅਗਸਤ 2024 ਪੰਜ ਸਿੰਘ ਸਾਹਿਬਾਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਬੈਠਕ। ਬੈਠਕ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ ਫੈਸਲਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਮੌਜੂਦਾ ਪ੍ਰਧਾਨ ਹੈ ਤੇ ਸਰਕਾਰ ਦੇ ਵਿੱਚ ਉਪ ਮੁੱਖ ਮੰਤਰੀ ਦੇ ਅਹੁਦੇ ਤੇ ਰਿਹਾ 2007 ਤੋਂ 17 ਵਾਲਾ ਦੌਰ, ਉਸ ਸਮੇਂ ਲਏ ਗਏ ਫੈਸਲਿਆਂ ਦੇ ਹਵਾਲੇ ਨਾਲ ਕੁਝ ਪੰਥ ਨੂੰ ਵੱਡੀ ਢਾਹ ਲੱਗੀ, ਪੰਥ ਦਾ ਵੱਡਾ ਨੁਕਸਾਨ ਹੋਇਆ ਤੇ ਉਹਨਾਂ ਸਾਰੇ ਪਹਿਲੂਆਂ ਨੂੰ ਬਾਚਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਨੇ ਬੈਠਕ ਕਰਕੇ ਫੈਸਲਾ ਪੜ੍ਹਦਿਆਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ 15 ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਪੇਸ਼ ਹੋ ਕੇ ਸਿੰਘ ਸਾਹਿਬਾਨਾਂ ਨੂੰ ਤੇ ਸੰਗਤ ਦੀ ਹਾਜ਼ਰੀ ਦੇ ਵਿੱਚ ਆਪਣਾ ਜਵਾਬ ਦੇਣਾ ਪੈਣਾ, ਮਾਫੀ ਮੰਗਣੀ ਪੈਣੀ ਹੈ ਗੁਨਾਹਾਂ ਦੀ, ਤੇ ਫਿਰ ਉਸ ਦਿਨ ਉਹਨਾਂ ਨੂੰ ਸਜ਼ਾ ਦਾ, ਜਿਹੜੀ ਧਾਰਮਿਕ ਸਜ਼ਾ ਜਿਹਨੂੰ ਕਹਿੰਦੇ ਆਪਾਂ ਤਨਖਾਹੀਆ ਕਰਾਰ ਦਿੱਤਾ ਗਿਆ, ਉਹਦੇ ਹਵਾਲੇ ਨਾਲ ਉਹਦੀ ਤਫਸੀਲ ਉਹਨਾਂ ਨਾਲ ਸਾਂਝੀ ਕੀਤੀ ਜਾਣੀ ਕਿ ਬਈ ਆਹ ਧਾਰਮਿਕ ਸਜ਼ਾ ਤੁਹਾਨੂੰ ਨਿਭਾਉਣੀ ਪੈਣੀ ਹੈ। ਹੁਣ ਜਦੋਂ ਮਾਮਲਾ ਆਉਂਦਾ ਹੈ, ਮਾਮਲਾ ਸਪਸ਼ਟ ਹੈ ਕਿ ਸੁਖਬੀਰ ਸਿੰਘ ਬਾਦਲ ਹੋਰੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਸੀ ਤੇ ਨਾਲ 2007 ਵਾਲੀ ਕੈਬਨਿਟ ਹੈ ਤੇ ਉਹ ਤੋਂ ਬਾਅਦ 2012 ਵਾਲੀ ਕੈਬਨਿਟ ਹੈ, 17 ਤੱਕ ਸਰਕਾਰ ਰਹੀ ਹੈ ਤੇ ਦੋ ਸਰਕਾਰਾਂ ਲਗਾਤਾਰ ਰਹੀਆਂ। ਉਹ ਸਰਕਾਰ ਦੇ ਦੌਰਾਨ ਉਹਨਾਂ ਘਟਨਾਵਾਂ ਬਾਰੇ ਆਪਾਂ ਵਿਸਤਾਰ 'ਚ ਚਰਚਾ ਕਰਦੇ ਰਹੇ ਹਾਂ ਕਿ ਚਾਹੇ ਉਹ ਗੁਰੂ ਸਾਹਿਬ ਦਾ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਣ ਵਾਲਾ ਮਸਲਾ ਹੋਵੇ, ਉਹ ਉਹੋ ਜਿਹਾ ਸਰੂਪ ਧਾਰ ਕੇ, ਉਹੋ ਜਿਹੇ ਕੱਪੜੇ ਪਾ ਕੇ, ਉਹ ਜਾਮੇ ਇਨਸਾਫ ਪਿਲਾਉਣ ਦੇ ਨਾਂ ਦੇ ਉੱਤੇ, ਹੈ ਨਾ, ਉਹ ਖਾਲਸਾ ਪੰਥ ਦੀ ਸਥਾਪਨਾ ਵਾਲਾ ਉਹ ਦ੍ਰਿਸ਼ ਘੜਨ ਦੀ ਕੋਸ਼ਿਸ਼ ਹੋਵੇ, ਤੇ ਚਾਹੇ ਉਹ ਤੋਂ ਬਾਅਦ ਫਿਲਮ ਵਾਲਾ ਮਸਲਾ ਹੋਵੇ, ਚਾਹੇ ਉਹ ਤੋਂ ਬਾਅਦ ਫਿਰ ਮਾਫੀਨਾਮੇ ਵਾਲਾ ਪਹਿਲੂ ਹੋਵੇ, ਫਿਰ ਉਹ ਤੋਂ ਬਾਅਦ FIR ਵਾਲਾ ਮਸਲਾ ਹੋਵੇ, ਸਾਰੇ ਮਸਲਿਆਂ ਦੇ ਵਿੱਚ ਸੁਖਬੀਰ ਬਾਦਲ ਕੇਂਦਰ ਬਣਦੇ ਨੇ।
ਕਿਉਂਕਿ ਇੱਕ ਸਮਾਂ ਵੀ ਆ ਗਿਆ ਸੀ, ਕਹਿੰਦੇ ਜੀ ਕਿ ਪ੍ਰਕਾਸ਼ ਸਿੰਘ ਬਾਦਲ ਦੀ ਬਜਾਏ ਹੁਣ ਸੁਖਬੀਰ ਬਾਦਲ ਕੰਟਰੋਲ ਕਰਦੇ ਨੇ। ਪਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਹੁਣ ਉਹ ਇਸ ਦੁਨੀਆ 'ਚ ਨਹੀਂ ਹੈਗੇ। ਇਸ ਲਈ ਉਹਨਾਂ ਨੂੰ ਇਹ ਸਾਰੇ ਪਹਿਲੂ ਤੋਂ ਹੁਣ ਲਾਂਭੇ ਰੱਖ ਕੇ ਵਾਚਿਆ ਜਾ ਸਕਦਾ, ਜਦੋਂ ਕਿ ਸਮਾਂ ਕਿਸੇ ਨੂੰ ਮਾਫ ਨਹੀਂ ਕਰਦਾ। ਇਤਿਹਾਸ ਦੇ ਪੰਨਿਆਂ 'ਚ ਜੋ ਦਰਜ ਹੋ ਜਵੇ, ਉਸ ਨੂੰ ਫਿਰ ਮਿਟਾਇਆ ਨਹੀਂ ਜਾ ਸਕਦਾ। ਸੋ ਇਸ ਲਈ ਫਿਰ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਦੁਨੀਆ 'ਚ ਨਹੀਂ ਹੈਗੇ, ਤਾਂ ਗੱਲ ਸੁਖਬੀਰ ਬਾਦਲ ਤੋਂ ਸ਼ੁਰੂ ਹੁੰਦੀ ਹੈ। ਸੁਖਬੀਰ ਬਾਦਲ ਤੇ ਉਹਨਾਂ ਦੀ ਕੈਬਨਿਟ, ਉਹਨਾਂ ਦੇ ਵਜ਼ੀਰ, ਉਹਨਾਂ ਦੇ ਸਲਾਹਕਾਰ, ਉਹ ਸਾਰੇ ਹੁਣ ਉਸ ਕਤਾਰ 'ਚ ਖੜ੍ਹੇ ਨਜ਼ਰ ਆਉਣਗੇ ਤੇ ਸੰਗਤ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਸਿਰ ਨਿਵਾ ਕੇ ਆਪਣਾ ਗੁਨਾਹ ਕਬੂਲ ਕਰਨਾ ਪੈਣਾ। ਉਹ ਤੋਂ ਬਾਅਦ ਉਹਨਾਂ ਨੂੰ ਉਸ ਧਾਰਮਿਕ ਸਜ਼ਾ ਦੀ ਉਹ ਜਿਹੜੀ ਲੜੀ ਹੋਏਗੀ, ਕੜੀ ਹੋਏਗੀ, ਹੈ ਨਾ, ਉਹਦੀ ਜੋ ਤਰੀਕਾ ਹੋਏਗਾ, ਉਹ ਤਰੀਕਾਕਾਰ ਦੱਸਿਆ ਜਾਏਗਾ। ਬਿਲਕੁਲ ਇਹ ਜਿਸ ਤਰ੍ਹਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਫੈਸਲਾ ਪੜ੍ਹਿਆ ਗਿਆ ਕਿ ਸੁਖਬੀਰ ਬਾਦਲ ਨੂੰ ਔਰ 2007 ਤੋਂ ਲੈ ਕੇ 2017 ਤੱਕ ਉਹ 10 ਸਾਲਾਂ ਦੀ ਉਹਨਾਂ ਦੀ ਸਰਕਾਰ ਦੇ ਵਿੱਚ ਸਿੱਖ ਮੰਤਰੀਆਂ ਨੂੰ 15 ਦਿਨਾਂ 'ਚ ਆ ਕੇ ਆਪਣਾ ਸਪਸ਼ਟੀਕਰਨ ਕਹਿ ਲਈਏ, ਜਵਾਬ ਕਹਿ ਲਈਏ, ਮਾਫੀਨਾਮਾ ਕਹਿ ਲਈਏ, ਗੁਨਾਹਾਂ ਦਾ ਕਬੂਲਨਾਮਾ ਕਹਿ ਲਈਏ, ਉਹਦੇ ਲਈ ਪੇਸ਼ ਹੋਣਾ ਪੈਣਾ। ਹੁਣ ਇਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਉਹਨਾਂ ਦੇ ਹੀ ਪਰਿਵਾਰ ਚੋਂ, ਰਾਜਨੀਤਿਕ ਪਰਿਵਾਰ ਚੋਂ ਬਾਗੀ ਹੋ ਕੇ, ਅੱਡ ਹੋ ਕੇ ਜਿਹੜਾ ਧੜਾ ਬਾਹਰ ਗਿਆ ਸੀ, ਸਭ ਤੋਂ ਪਹਿਲਾਂ ਉਹ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਤੇ ਇੱਕ ਚਿੱਠੀ ਭੇਟ ਕਰਦੇ ਆ ਕਿ ਜੀ ਆਹ ਸਾਡੀ ਚਿੱਠੀ ਹੈ, ਇਸ ਚਿੱਠੀ ਦੇ ਨਾਂ ਤੇ ਸਾਨੂੰ ਮਤਲਬ ਕਿ ਉਸ ਚਿੱਠੀ ਤੋਂ ਬਾਅਦ ਸੁਖਬੀਰ ਬਾਦਲ ਨੂੰ ਤਲਬ ਕੀਤਾ ਜਾਂਦਾ। ਸੁਖਬੀਰ ਬਾਦਲ ਹਾਜ਼ਰ ਹੁੰਦੇ ਆ। 1 ਜੁਲਾਈ ਨੂੰ, 1 ਜੁਲਾਈ 2024 ਨੂੰ ਚੰਦੂਮਾਜਰੇ ਉਹਨਾਂ ਵਾਲੀ ਧਿਰ ਵੱਲੋਂ, ਜਿਹੜਾ ਆਪਣੇ ਆਪ ਨੂੰ ਮਤਲਬ ਅਕਾਲੀ ਸੁਧਾਰ ਲਹਿਰ ਦਾ ਝੰਡਾ ਬਰਦਾਰ ਹੁਣ ਦੱਸ ਰਹੇ ਨੇ, ਉਹਨਾਂ ਵੱਲੋਂ, ਜਿਨ੍ਹਾਂ ਨੂੰ ਇਹ ਸੁਖਬੀਰ ਬਾਦਲ ਵਾਲਾ ਧੜਾ ਬਾਗੀ ਅਕਾਲੀ ਕਹਿੰਦਾ, 1 ਜੁਲਾਈ ਨੂੰ ਅਕਾਲ ਤਖਤ ਸਾਹਿਬ ਤੇ ਪਹੁੰਚੇ ਸੀ। ਉਹਨਾਂ ਨੇ ਜਥੇਦਾਰ ਸਾਹਿਬ ਨੂੰ ਆਪਣਾ ਮਾਫੀਨਾਮਾ ਤੇ ਸੁਖਬੀਰ ਬਾਦਲ ਦੀਆਂ ਸ਼ਿਕਾਇਤਾਂ ਵਾਲਾ ਖੱਤ ਸੌਂਪਿਆ ਸੀਗਾ। ਉਸੇ ਆਧਾਰ ਦੇ ਉੱਤੇ ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ ਸੀਗਾ। ਉਹ ਜਿਹੜਾ ਸ਼ਿਕਾਇਤਨਾਮਾ ਸੀ, ਉਹਦੇ ਵਿੱਚ ਬਕਾਇਦਾ ਉਹ ਚਾਰ ਮੁੱਦੇ ਵੱਡੇ ਸੀਗੇ, ਜਿਨ੍ਹਾਂ ਦੇ ਵਿੱਚ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਮਾਫੀ ਦੇਣਾ, ਉਹਦੀ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਕਿ ਉਹ 'ਚ ਅਸੀਂ ਵੀ ਗਲਤੀ ਕਬੂਲ ਕਰਦੇ ਹਾਂ, ਪਰ ਸੁਖਬੀਰ ਬਾਦਲ ਕਰਤਾ ਧਰਤਾ ਸੀ ਜੀ ਕਹਿੰਦੇ। 2015 ਚ ਫਰੀਦਕੋਟ ਦੇ ਵਿੱਚ ਬਰਗਾੜੀ ਬੇਅਦਬੀ ਕਾਂਡ ਦੇ ਮਾਮਲੇ 'ਚ ਜਾਂਚ ਸਹੀ ਨਾ ਹੋਣ ਕਾਰਨ, ਦੋਸ਼ੀਆਂ ਨੂੰ ਸਜ਼ਾਵਾਂ ਤੱਕ ਨਾ ਲਿਜਾਣ ਪਾਉਣ ਕਾਰਨ ਉਸ ਚਿੱਠੀ 'ਚ ਉਹਨਾਂ ਨੇ ਮਾਫੀ ਮੰਗੀ।
IPS ਅਧਿਕਾਰੀ ਸੁਮੇਧ ਸੈਣੀ ਨੂੰ DGP ਬਣਾਉਣ ਦੇ ਵਿੱਚ ਤੇ ਫਿਰ ਇਸੇ ਤਰ੍ਹਾਂ ਮੁਹੰਮਦ ਇਜ਼ਹਾਰ ਆਲਮ ਦੀ ਘਰਵਾਲੀ ਨੂੰ ਟਿਕਟ ਦੇਣ ਦੀ ਗਲਤੀ, ਇਹ ਕਬੂਲ ਉਹ 'ਚ ਸੀਗਾ। ਬਾਗੀ ਗੁੱਟ ਨੇ ਅਕਾਲ ਤਖਤ ਸਾਹਿਬ ਨੂੰ ਜਿਹੜੇ ਮਾਫੀਨਾਮਾ ਸੌਂਪਿਆ, ਉਹ 'ਚ ਚਾਰ ਮੁੱਖ ਗਲਤੀਆਂ ਦਾ ਜ਼ਿਕਰ ਹੈ। ਕਹਿੰਦੇ ਜੀ ਡੇਰਾ ਸੱਚਾ ਸੌਦਾ ਦੇ ਖਿਲਾਫ ਸ਼ਿਕਾਇਤ ਵਾਪਸ ਲੈਣ ਵਾਲਾ ਪਹਿਲੂ, 2007 ਦੇ ਵਿੱਚ ਸਲਾਬਤਪੁਰਾ ਸੱਚਾ ਸੌਦਾ ਡੇਰਾ ਮੁਖੀ ਜਿਹੜੇ ਗੁਰਮੀਤ ਸਿੰਘ ਰਾਮ ਰਹੀਮ ਨੇ, ਕਹਿੰਦੇ ਉਹਨੂੰ ਗੁਰੂ ਸਾਹਿਬ ਦਾ ਦਸਮ ਪਾਤਸ਼ਾਹੀ ਦਾ ਜਦੋਂ ਉਹੋ ਜਿਹਾ ਪਹਿਰਾਵਾ ਪਾ ਕੇ ਉਹੋ ਜਿਹਾ ਉਹ ਵਰਤਾਂਤ ਘੜਨ ਦੀ ਕੋਸ਼ਿਸ਼ ਕੀਤੀ, ਸਵਾਂਗ ਰਚਿਆ, ਤੇ ਉਸ ਨੂੰ ਲੈ ਕੇ ਕਹਿੰਦੇ ਜੀ ਹੈ ਨਾ ਉਹਨਾਂ ਦੇ ਖਿਲਾਫ ਇੱਕ ਰੋਸ ਪਨਪਿਆ ਸੰਗਤ ਦੇ ਵਿੱਚ ਤੇ ਇੱਕ ਪ੍ਰਦਰਸ਼ਨ ਸ਼ੁਰੂ ਹੋਇਆ ਤੇ ਉਹ ਪ੍ਰਦਰਸ਼ਨਕਾਰੀ ਧਿਰ ਦੇ ਉੱਤੇ ਹਮਲਾ ਵੀ ਹੋਇਆ, ਦੋ ਧਿਰਾਂ ਦੇ ਵਿੱਚ ਟਕਰਾਅ ਵੀ ਹੋਇਆ ਤੇ ਉਹਦੀ ਜਿਹੜੀ ਵਿਅਕਤੀ ਵੱਲੋਂ FIR ਲਿਖਾਈ ਗਈ, ਉਹ ਹੁਣ ਕਹਿੰਦਾ ਜੀ ਕਿ ਵਾਪਸ ਲੈਣ ਲੱਗੇ ਮੇਰੇ ਦਸਤਖਤ ਵੀ ਜਾਅਲੀ ਨੇ, ਮੈਂ ਨਹੀਂ ਕੀਤੇ। ਇਹ ਵੀ ਵਿਵਾਦ ਸੁਖਬੀਰ ਬਾਦਲ ਦੇ ਗਲ ਤਾਜ਼ਾ ਪੈ ਗਿਆ। ਪਰ ਅਕਾਲੀ ਦਲ ਨੇ ਉਹ ਸ਼ਿਕਾਇਤ ਵਾਪਸ ਲਈ, ਉਹ FIR ਵਾਪਸ ਲਈ, ਉਹ ਪਹਿਲੂ ਹੈ। ਫਿਰ ਡੇਰਾ ਮੁਖੀ ਨੂੰ ਸੁਖਬੀਰ ਬਾਦਲ ਨੇ ਕਹਿੰਦੇ ਜੀ ਆਪਣੀ ਨਿੱਜੀ ਦਿਲਚਸਪੀ ਦਿਖਾਉਂਦਿਆਂ, ਇਹ ਉਹ ਸ਼ਿਕਾਇਤ ਪੱਤਰ ਦੇ ਹਵਾਲੇ ਨਾਲ ਕਿ ਅਕਾਲ ਤਖਤ ਸਾਹਿਬ ਦੀ ਕਾਰਵਾਈ 'ਚ ਉਹਨੂੰ ਮੁਕਤ ਕਰਾਇਆ, ਉਹਨੂੰ ਮਾਫੀ ਦਵਾਈ। ਇੱਕ ਚਿੱਠੀ ਦੇ ਹਵਾਲੇ ਨਾਲ, ਉਹ ਚਿੱਠੀ ਦਾ ਵੀ ਸਵਾਲ ਬਣਿਆ ਹੋਇਆ ਕਿ ਜਾਅਲੀ ਲਿਖੀ ਗਈ, ਆਪ ਲਿਖੀ ਗਈ, ਉਹ ਸਾਰੇ ਪਹਿਲੂ ਨੇ। ਤੇ ਕਹਿੰਦੇ ਜੀ ਇਸ ਲਈ ਸੁਖਬੀਰ ਬਾਦਲ ਨੇ ਆਪਣੇ ਪ੍ਰਭਾਵ ਦੀ ਵਰਤੋਂ ਕਰਕੇ ਡੇਰਾ ਮੁਖੀ ਨੂੰ ਮਾਫੀ ਦਵਾਤੀ ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਜੀ 90-90 ਲੱਖ ਦੇ ਇਸ਼ਤਿਹਾਰ ਜਾਰੀ ਕਰਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ਼ਤਿਹਾਰ ਜਾਰੀ ਕਰਵਾਏ ਗਏ। ਕਹਿੰਦੇ ਉਹਦੇ ਪਿੱਛੇ ਸਾਰੀ ਵਿਉਂਤ ਕਹਿੰਦੇ ਹੁਣ ਇਹ ਸ਼ਿਕਾਇਤਕਰਤਾ ਬਾਗੀ ਧੜੇ ਦੀ ਕਹਾਣੀ ਦੇ ਹਵਾਲੇ ਨਾਲ ਹੈ। ਤੇ ਕਹਿੰਦੇ ਇਸ ਪਹਿਲੂ ਤੇ ਮਸਲਾ ਤਾਂ ਖੜ੍ਹਾ ਹੋਣਾ ਹੀ ਸੀ। ਫਿਰ ਬੇਅਦਬੀ ਘਟਨਾਵਾਂ ਦੀ ਕਹਿੰਦੇ ਫਿਰ ਜਾਂਚ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ, ਪਹਿਲਾਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਣਾ, ਫਿਰ ਉਸ ਦੇ ਅੰਗ ਫਾੜ ਕੇ ਖਿਲਾਰੇ ਜਾਣੇ, ਖੰਡਿਤ ਕਰਨਾ, ਉਸ ਨੂੰ ਗਲੀਆਂ 'ਚ ਰੋਲ ਦੇਣਾ, ਤੇ ਉਹ ਕਿੰਨੀਆਂ ਭਾਵਨਾਵਾਂ ਵਲੂੰਧਰੀਆਂ ਜਾਂਦੀਆਂ। ਉਹ ਸਾਰੇ ਤੋਂ ਬਾਅਦ ਸੰਗਤਾਂ ਜਦੋਂ ਮਤਲਬ ਇਨਸਾਫ ਲੈਣ ਲਈ ਬਾਹਰ ਨਿਕਲੀਆਂ ਤਦ ਉਹਨਾਂ ਤੇ ਸਰਕਾਰੀ ਗੋਲੀ ਚੱਲੀ। ਤੇ ਫਿਰ ਅਕਾਲੀ ਸਰਕਾਰ ਦੇ ਦੌਰ ਦੇ ਵਿੱਚ ਸੰਗਤ ਦੇ ਉੱਤੇ ਨਾਮ ਜਪਦਿਆਂ, ਲੰਗਰ ਛਕਦਿਆਂ ਦੇ ਉੱਤੇ ਚੱਲੀਆਂ ਗੋਲੀਆਂ ਦੇ ਵਿੱਚ ਦੋ ਨੌਜਵਾਨ ਸ਼ਹੀਦ ਵੀ ਹੋਏ। ਅਕਾਲੀਆਂ ਦੀ ਸਰਕਾਰ ਦੇ ਵਿੱਚ FIR ਦੇ ਵਿੱਚ ਪੁਲਿਸ ਤੇ ਗੋਲੀਆਂ ਅਣਪਛਾਤੀਆਂ। ਕਮਾਲ ਹੈ। ਇਹ ਸਾਰੇ ਪਹਿਲੂ ਸ਼ਿਕਾਇਤ 'ਚ ਦਰਜ ਹੈ ਕਿ ਵੀ ਬੇਅਦਬੀ ਘਟਨਾਵਾਂ ਦੀ ਜਾਂਚ ਸਹੀ ਨਹੀਂ ਹੋ ਸਕੀ ਜਾਂ ਅਸੀਂ ਸਹੀ ਕਰਾ ਨਹੀਂ ਸਕੇ। 1 ਜੂਨ 2015 ਨੂੰ ਬੁਰਜ ਜਵਾਹਰ ਸਿੰਘ ਵਾਲਾ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਚੁਰਾਈ ਜਾਂਦੀ ਆ, ਚੋਰੀ ਹੁੰਦੀ ਆ। 12 ਅਕਤੂਬਰ 2015 ਨੂੰ ਬਰਗਾੜੀ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਦੇ 110 ਅੰਗ ਲਿਆ ਕੇ ਬਾਹਰ ਖਿਲਾਰ ਦਿੱਤੇ ਜਾਂਦੇ ਨੇ। ਸਿੱਖ ਪੰਥ 'ਚ ਭਾਰੀ ਰੋਸ਼ ਫੈਲਦਾ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਉਸ ਸਮੇਂ ਦੇ ਗ੍ਰਹਿ ਮੰਤਰੀ ਸੁਖਬੀਰ ਬਾਦਲ ਇਸ ਮਾਮਲੇ ਦੀ ਜਾਂਚ ਹੀ ਨਹੀਂ ਸਹੀ ਕਰਾ ਪਾਏ ਤੇ ਅਜੇ ਤੱਕ ਗੋਲੀ ਚਲਾਉਣ ਦੇ ਹੁਕਮਾਂ ਦੀ ਜਾਂਚ ਵਾਲਾ ਪਹਿਲੂ ਫਸਿਆ ਕਿ ਕੀ ਗ੍ਰਹਿ ਮੰਤਰੀ ਨੂੰ ਪਤਾ ਨਹੀਂ ਸੀ, ਮੁੱਖ ਮੰਤਰੀ ਨੂੰ ਪਤਾ ਨਹੀਂ ਸੀ, ਗ੍ਰਹਿ ਮੰਤਰੀ ਨੂੰ ਪਤਾ ਸੀ ਤਾਂ ਕੀ ਗੋਲੀ ਚਲਾਉਣ ਦੇ ਹੁਕਮ ਦਿੱਤੇ ਸੀ ਜਾਂ ਨਹੀਂ ਸੀ। ਇਹ ਸਾਰੇ ਪਹਿਲੂ ਨੇ, ਅਜੇ ਵੀ ਉਹਨਾਂ ਤੋਂ ਸਪਸ਼ਟ ਪਰਦਾ ਨਹੀਂ ਉੱਠ ਰਿਹਾ। ਅਸੀਂ ਜੀ ਕਾਰਜਕਾਰੀ ਪ੍ਰਧਾਨ ਭੂੰਦੜ ਨੂੰ ਬਣਾਤਾ, ਅਸੀਂ ਜੀ ਹੁਣ ਨਿਮਾਣੇ ਸਿੱਖ ਬਣ ਕੇ ਜਾਵਾਂਗੇ। ਜਿਹੜੇ ਪਹਿਲਾਂ ਚਿੱਠੀ ਤੇ ਉਹ ਆਪਣੇ ਆਪ ਨੂੰ ਆਪੇ ਨਿਮਾਣੇ ਸਮਝਣ ਲੱਗ ਪਏ ਪਹਿਲਾਂ ਹੀ, ਜਦੋਂ ਕਿ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ। ਚਲੋ ਜੀ, ਝੂਠੇ ਕੇਸਾਂ 'ਚ ਪੰਜਾਬ ਦੇ ਵਿੱਚ, ਝੂਠੇ ਪੁਲਿਸ ਮੁਕਾਬਲਿਆਂ 'ਚ ਉਹਨਾਂ ਦੀ ਭੂਮਿਕਾ ਦੇ ਵਿੱਚ ਸੁਮੇਧ ਸੈਣੀ ਜਿਹੜਾ ਸਵਾਲਾਂ ਦੇ ਘੇਰੇ 'ਚ ਰਿਹਾ, ਉਸ ਨੂੰ ਅਕਾਲੀਆਂ ਦੀ ਸਰਕਾਰ ਦੇ ਸਮੇਂ ਡੀਜੀਪੀ ਲਾਇਆ ਗਿਆ। ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਦੇ ਮਾਮਲੇ ਤੇ ਵੀ ਸਵਾਲ ਉੱਠੇ, ਪੰਥਕ ਧਿਰਾਂ 'ਚ ਸਵਾਲ ਖੜ੍ਹੇ ਹੋਏ, ਪਰ ਵੀ ਚਲੋ ਜੀ ਅਗਲਿਆਂ ਦੀ ਸਰਕਾਰ, ਚੱਲ ਰਿਹਾ ਸੀ ਕੰਮ। ਫਿਰ ਇਸੇ ਤਰ੍ਹਾਂ ਇਜ਼ਹਾਰ ਆਲਮ ਵਾਲਾ ਮਾਮਲਾ, ਉਹਦੀ ਧਰਮ ਪਤਨੀ ਨੂੰ ਟਿਕਟ ਤੱਕ ਦੇਤੀ। ਤੇ ਇਹ ਸਾਰਿਆਂ ਦੇ ਲਈ ਜਿਹੜਾ ਸ਼ਿਕਾਇਤ ਪੱਤਰ ਗਿਆ, ਉਹ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ ਬਕਾਇਦਾ ਤੌਰ ਤੇ ਤਲਬ ਕੀਤਾ ਸੁਖਬੀਰ ਬਾਦਲ ਹੋਰਾਂ ਨੂੰ ਤੇ ਉਹਨਾਂ ਨੇ ਜੀ 14 ਜੁਲਾਈ ਨੂੰ ਆਪਣਾ ਸਪਸ਼ਟੀਕਰਨ ਮੰਗ ਲਿਆ ਪੰਜ ਸਿੰਘ ਸਾਹਿਬਾਨਾਂ ਨੇ। ਇਹ ਸੌਂਪਣ ਤੋਂ ਬਾਅਦ 1 ਜੁਲਾਈ ਨੂੰ ਇਹਨਾਂ ਨੇ ਸੌਂਪਿਆ, 14 ਜੁਲਾਈ ਨੂੰ ਉਹਨਾਂ ਨੇ ਸਪਸ਼ਟੀਕਰਨ ਮੰਗ ਲਿਆ ਤੇ 24 ਜੁਲਾਈ ਨੂੰ ਸੁਖਬੀਰ ਬਾਦਲ ਹੋਰਾਂ ਨੇ ਪੇਸ਼ ਹੋ ਕੇ ਆਪਣਾ ਬੰਦ ਲਿਫਾਫੇ ਸਪਸ਼ਟੀਕਰਨ ਦਿੱਤਾ, ਜਿਸ 'ਚ ਉਹਨਾਂ ਨੇ ਕਿਹਾ ਕਿ ਜੀ ਮੈਂ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦਾ ਤੇ ਅੱਜ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਇਆ, ਜੋ ਹੁਕਮ ਲਾਇਆ ਜਾਊਗਾ ਮੈਂ ਉਹਦੀ ਤਾਮੀਲ ਕਰੂੰਗਾ, ਮੈਂ ਉਹਦੀ ਪਾਲਣਾ ਕਰੂੰਗਾ। ਇਹ ਕਹਿ ਕੇ ਆਪਣਾ ਸਪਸ਼ਟੀਕਰਨ ਦੇ ਗਿਆ। ਤੇ ਉਹ ਤੋਂ ਬਾਅਦ ਅੱਜ ਸਿੰਘ ਸਾਹਿਬਾਨ ਦੀ ਬੈਠਕ ਸੀ। ਉਸ ਬੈਠਕ ਦੇ ਵਿੱਚ ਸੁਖਬੀਰ ਬਾਦਲ ਨੂੰ ਜਿੱਥੇ ਤਨਖਾਹੀਆ ਕਰਾਰ ਦਿੱਤਾ ਗਿਆ, ਉੱਥੇ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣ ਲਈ ਤੇ ਜਵਾਬ ਦੇਣ ਲਈ ਸੰਗਤ 'ਚ ਖੜ੍ਹ ਕੇ ਸੱਦ ਲਿਆ ਗਿਆ। ਤੇ ਨਾਲ ਹੀ 2007 ਵਾਲੀ ਸਰਕਾਰ ਤੇ 2012 ਵਾਲੀ ਸਰਕਾਰ, ਅਕਾਲੀ ਸਰਕਾਰ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਸੁਖਬੀਰ ਬਾਦਲ ਉਪ ਮੁੱਖ ਮੰਤਰੀ, ਉਹਨਾਂ ਦੇ ਵਿੱਚ ਸਿੱਖ ਕੈਬਨਿਟ ਮੰਤਰੀਆਂ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਵੀ ਆ ਜਾਓ। ਸਿੱਖ ਕੈਬਨਿਟ ਮੰਤਰੀ। ਵੈਸੇ ਅੱਜ ਦੇ ਇਸ ਫਰਮਾਨ ਤੋਂ ਬਾਅਦ ਜਦੇ ਅਕਾਲੀ ਦਲ ਬਾਦਲ ਦਾ ਬਿਆਨ ਆ ਗਿਆ, ਦਲਜੀਤ ਸਿੰਘ ਚੀਮਾ ਨੇ ਜਦੇ ਬਿਆਨ ਦਿੱਤਾ ਕਿ ਹਾਂਜੀ, ਸ਼੍ਰੋਮਣੀ ਅਕਾਲੀ ਦਲ ਸਿਰ ਨਿਵਾ ਕੇ ਜਾਊਗਾ, ਸਿਰ ਝੁਕਾ ਕੇ ਜਾਊਗਾ, ਸੁਖਬੀਰ ਸਿੰਘ ਬਾਦਲ ਸਿਰ ਝੁਕਾ ਕੇ ਨਿਮਾਣੇ ਸਿੱਖ ਵਜੋਂ ਜਾਣਗੇ। ਅਸਾਂ ਜੀ ਕਾਰਜਕਾਰੀ ਪ੍ਰਧਾਨ ਵੀ ਭੂੰਦੜ ਨੂੰ ਲਾਤਾ ਤਾਂ ਕਿ ਉੱਥੇ ਪੇਸ਼ ਹੋਣ ਲੱਗਿਆਂ ਇਹ ਨਾ ਹੋਵੇ ਕੋਈ ਅਹੁਦਾ, ਪਰ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ।
ਪ੍ਰਧਾਨਗੀ ਛੱਡੀ ਨਹੀਂ ਹੈ। ਹਾਂ, 2007 ਤੋਂ ਲੈ ਕੇ 12 ਤੱਕ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨਾਲ ਕੈਬਨਿਟ ਮੰਤਰੀ ਰਹੇ, ਉਹਨਾਂ ਚੋਂ ਹੁਣ ਬਹੁਤਿਆਂ ਨੂੰ, ਮਤਲਬ ਜਿਹੜੇ ਬਤੌਰ ਸਿੱਖ ਮੰਤਰੀ ਸੀਗੇ, ਉਹਨਾਂ ਨੂੰ ਹੁਣ ਸੱਦਾ ਆਉਣਾ, ਸੋ ਉਹਨਾਂ ਦਾ ਉੱਥੇ ਪੇਸ਼ ਹੋਣਾ ਹੁਣ ਅਹਿਮ ਹੋ ਜਾਣਾ। ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਦਾ ਵੱਖਰੀ ਗੱਲ ਹੈ। ਜੇ ਆਪਾਂ ਮੋਟੀ ਜਿਹੀ ਝਾਤ ਮਾਰੀਏ, ਪਹਿਲੀ ਨਜ਼ਰੇ ਜਿਹੜੇ ਉਂਗਲਾਂ ਤੇ ਗਿਣੇ ਜਾ ਸਕਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ, ਇੱਕ ਵਾਰ ਵਿੱਤ ਮੰਤਰੀ ਮਨਪ੍ਰੀਤ ਬਾਦਲ, ਇੱਕ ਵਾਰ ਵਿੱਤ ਮੰਤਰੀ ਪਰਮਿੰਦਰ ਢੀਂਡਸਾ, ਇਹ ਤੋਂ ਬਿਨਾਂ ਸਿਕੰਦਰ ਸਿੰਘ ਮਲੂਕਾ ਵੀ ਮੰਤਰੀ ਰਹੇ ਨੇ, ਇਹ ਤੋਂ ਬਿਨਾਂ ਸੁਰਜੀਤ ਸਿੰਘ ਰੱਖੜਾ ਵੀ ਮੰਤਰੀ ਰਹੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਵੀ ਮੰਤਰੀ ਮੰਡਲ 'ਚ ਰਹੇ ਨੇ, ਅਜੀਤ ਸਿੰਘ ਕੋਹਾੜ ਵੀ ਰਹੇ ਨੇ, ਆਦੇਸ਼ ਪ੍ਰਤਾਪ ਕੈਰੋਂ ਵੀ ਨੇ, ਬਿਕਰਮ ਮਜੀਠੀਆ ਵੀ ਨੇ, ਗੁਲਜ਼ਾਰ ਸਿੰਘ ਰਣੀਕੇ ਵੀ ਨੇ, ਬੀਬੀ ਜਗੀਰ ਕੌਰ ਵੀ ਹੈ, ਹੈ ਨਾ, ਬੀਬੀ ਉਪਿੰਦਰਜੀਤ ਕੌਰ ਵੀ ਰਹੇ ਨੇ, ਸ਼ਰਨਜੀਤ ਢਿੱਲੋਂ ਵੀ ਰਹੇ ਨੇ, ਸੋ ਸਰਵਣ ਸਿੰਘ ਫਿਲੌਰ ਵੀ ਰਹੇ ਨੇ, ਤੋਤਾ ਸਿੰਘ ਵੀ ਚਲੋ ਮੰਤਰੀ ਰਹੇ ਨੇ। ਸੋ ਇਹ ਹੁਣ ਇਹਨਾਂ ਸਿੱਖ ਮੰਤਰੀਆਂ ਦਾ ਵੀ ਉੱਥੇ ਪੇਸ਼ ਹੋਣਾ, ਸੋ ਇੱਕ ਤਰ੍ਹਾਂ ਨਾਲ ਬਾਗੀ ਧੜੇ 'ਚ ਵੀ ਜਿਹੜੇ ਸਰਕਾਰ 'ਚ ਰਹੇ ਤੇ ਜਿਹੜੇ ਇੱਧਰ ਵੀ ਰਹੇ ਉਹ ਵੀ, ਜਾਂ ਜਿਹੜੇ ਪਾਰਟੀਆਂ ਦਲ ਬਦਲ ਗਏ ਉਹ ਵੀ, ਜਾਂ ਜਿਹੜੇ ਘਰੇ ਚੁੱਪ ਬੈਠੇ ਨੇ ਉਹ ਵੀ। ਸੋ ਉਹਨਾਂ ਸਾਰਿਆਂ ਨੂੰ ਹੁਣ ਕੀ ਉਹ 15 ਦਿਨਾਂ 'ਚ ਅੱਡੋ ਅੱਡੀ ਆਉਂਦੇ ਨੇ ਜਾਂ ਇੱਕੋ ਦਿਨ ਹੀ ਇਕੱਠੋਂ ਆਉਂਦੇ ਨੇ, ਕਿ ਸੁਖਬੀਰ ਬਾਦਲ ਅਲੱਗ ਆਉਣਗੇ, ਬਾਕੀ ਅਲੱਗ ਆਉਣਗੇ, ਇਹ ਆਉਂਦੇ ਦਿਨਾਂ 'ਚ ਸਪਸ਼ਟ ਹੋਣਾ। ਪਰ ਇਹ ਤੈਅ ਹੈ ਜੀ ਕਿ ਜਿਸ ਦਿਨ ਹੁਣ ਸੁਖਬੀਰ ਬਾਦਲ ਨੂੰ ਸੰਗਤ 'ਚ ਖੜਾਇਆ ਜਾਣਾ ਤੇ ਉਹਨਾਂ ਨੂੰ ਉਹਨਾਂ ਦੀ ਗੁਨਾਹਾਂ ਦੀ ਇਹ ਸੂਚੀ ਦੇ ਹਵਾਲੇ ਨਾਲ ਜਵਾਬ ਪੁੱਛਿਆ ਜਾਣਾ ਤੇ ਉਹਨਾਂ ਨੇ ਸਿਰ ਨਿਵਾ ਕੇ ਇਸ ਨੂੰ ਮੰਨਣਾ ਹੈ, ਤੇ ਮੰਨਣ ਤੋਂ ਬਾਅਦ ਪ੍ਰਧਾਨਗੀ ਵੀ ਛੱਡਣੀ ਪੈਣੀ ਹੈ ਤੇ ਤਨਖਾਹੀਆ ਕਰਾਰ ਦੇਣ ਦੇ ਹਵਾਲੇ ਨਾਲ ਧਾਰਮਿਕ ਸਜ਼ਾ ਦੀ ਜੋ ਕੜੀ ਬਣਨੀ ਹੈ, ਜੋ ਲੜੀ ਬਣਨੀ ਹੈ, ਉਸ ਅਨੁਸਾਰ ਉਹ ਧਾਰਮਿਕ ਸਜ਼ਾ ਵੀ ਭੁਗਤਣੀ ਪੈਣੀ ਹੈ ਤੇ ਉਹ ਗਲ 'ਚ ਤਖਤੀ ਪਾ ਕੇ ਭੁਗਤਣੀ ਪੈਣੀ ਹੈ। ਇਹ ਵੀ ਲਗਭਗ ਤੈਅ ਮੰਨਿਆ ਜਾ ਰਿਹਾ। ਪਰ ਸੁਖਬੀਰ ਬਾਦਲ ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਦੋ ਸਰਕਾਰਾਂ 'ਚ ਮੰਤਰੀ ਰਿਆਂ ਨੂੰ, ਖਾਸ ਕਰ ਸਿੱਖ ਮੰਤਰੀਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ। ਪਰ ਸਵਾਲ ਇਹ ਹੈ ਕਿ ਜੇ ਮੰਤਰੀ ਮੰਡਲ 'ਚ ਹੋਰ ਭਾਈਚਾਰੇ ਦੇ ਨੁਮਾਇੰਦੇ ਸੀ, ਖਾਸ ਕਰ ਭਾਜਪਾ ਨਾਲ ਭਾਈਵਾਲੀ ਸੀ, ਕੀ ਇਹ ਸਾਰੇ ਫੈਸਲੇ ਉਹਨਾਂ ਨੂੰ ਬਾਹਰ ਰੱਖ ਕੇ ਹੋਏ ਸੀ? ਉਹਨਾਂ ਲਈ ਕੀ ਸਜ਼ਾ ਹੋਊਗੀ ਫਿਰ? ਜੇ ਭਾਜਪਾ ਭਾਈਵਾਲ ਹੈ ਜਾਂ ਭਾਜਪਾ ਦੇ ਐਮਐਲਏ ਭਾਈਵਾਲ ਨੇ ਜਾਂ ਅਕਾਲੀ ਦਲ ਵੱਲੋਂ ਜਿੱਤੇ ਹੋਏ ਹੋਰ ਧਰਮਾਂ ਦੇ ਨੁਮਾਇੰਦੇ ਜਿੱਤੇ ਹੋਏ ਨੇ, ਉਹ ਸਿੱਖ ਨਹੀਂ ਹੈਗੇ, ਪਰ ਇਹ ਫੈਸਲੇ ਚਾਹੇ ਡੀਜੀਪੀ ਨੂੰ ਲਾਉਣ ਵਾਲਾ ਹੈ, ਚਾਹੇ ਆਲਮ ਹੋਰਾਂ ਦੀ ਘਰ ਨੂੰ ਟਿਕਟ ਦੇਣ ਵਾਲਾ, ਚਾਹੇ ਡੇਰਾ ਮੁਖੀ ਨੂੰ ਮਾਫੀ ਵਾਲਾ ਹੈ, ਚਾਹੇ ਉਹ ਬੇਅਦਬੀ ਵਾਲੇ ਮਾਮਲੇ 'ਚ ਇਨਸਾਫ ਨਾ ਦਿਵਾਉਣ ਵਾਲਾ ਪਹਿਲੂ ਹੈ, ਇਹ ਸਾਰੇ ਮਸਲਿਆਂ ਦੇ ਲਈ ਕੀ ਉਹ ਸਰਕਾਰ 'ਚ ਬਾਕੀ ਬੈਠੇ ਮੰਤਰੀ ਜ਼ਿੰਮੇਵਾਰ ਨਹੀਂ?
ਪੰਜਾਬ ਤਾਂ ਉਹਨਾਂ ਤੋਂ ਵੀ ਹਿਸਾਬ ਮੰਗੂਗਾ। ਸਿੱਖ ਕੌਮ ਦੇ ਹਵਾਲੇ ਨਾਲ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਇਹਨਾਂ ਤੋਂ ਹਿਸਾਬ ਮੰਗਿਆ ਜਾ ਰਿਹਾ, ਪਰ ਪੰਜਾਬ ਤਾਂ ਸਾਰਿਆਂ ਤੋਂ ਹਿਸਾਬ ਮੰਗਦਾ, ਪੰਜਾਬ ਤਾਂ ਸਾਰਿਆਂ ਤੋਂ ਜਵਾਬ ਮੰਗਦਾ ਕਿ ਉਹਨਾਂ ਗੁਨਾਹਗਾਰਾਂ ਨੂੰ ਵੀ ਕਟਹਿਰੇ 'ਚ ਲਿਆਓ, ਉਹ ਸਾਰੇ ਵੀ ਇਸੇ ਲੜੀ 'ਚ ਖੜਾਉਣ ਦੀ ਲੋੜ ਹੈ। ਚਲੋ, ਇਸ ਤੋਂ ਅੱਗੇ ਹੁਣ ਇੰਤਜ਼ਾਰ ਰਹਿਣਾ 15 ਦਿਨਾਂ ਦੇ ਅੰਦਰ ਅੰਦਰ ਦਾ ਕਿ ਕਿਹੜੀ ਧਿਰ ਕਦੋਂ ਅੱਪੜਦੀ ਹੈ, ਕਦੋਂ ਸਿਰ ਝੁਕਾ ਕੇ ਆਪਣੇ ਗੁਨਾਹਾਂ ਨੂੰ ਕਬੂਲ ਕਰਕੇ ਗਾਂਹ ਵਧਦੀ ਹੈ।